ਨਰੇਸ਼ ਕੁਮਾਰ ਜੀ।
ਕਿਸ ਤਰ੍ਹਾਂ ਜਿਹੜੀ ਘਟਨਾ ਹੋਈ ਹੈ ਤੁਹਾਡੇ, ਕਿੰਨਾ ਚੋਰੀ ਹੋਇਆ ਕੈਸ਼?
ਵੀਰ ਜੀ, ਰਾਤ ਨੂੰ ਆਏ ਨੇ ਬੰਦੇ ਉੱਪਰੋਂ ਗੇਟ ਤੋੜ ਕੇ ਤੇ ਸਾਰੇ ਕੈਮਰੇ ਵਗੈਰਾ ਭੰਨ ਕੇ ਕੈਮਰਾ ਵਗੈਰਾ ਲੈ ਗਏ ਤੇ ਲੱਖ ਰੁਪਏ ਦੇ ਨੀਅਰ ਅਬਾਊਟ ਨਗਦੀ ਪਈ ਸੀਗੀ ਦੋ ਗੱਲਿਆਂ 'ਚ, ਦੋਨੋਂ ਗੱਲਿਆਂ ਵਿੱਚ ਕੱਢ ਕੇ ਤੋੜ ਕੇ ਸਾਰਾ ਵਾ- ਨਗਦੀ ਵਗੈਰਾ, ਮੰਦਿਰ 'ਚੋਂ ਨਗਦੀ ਲੈ ਕੇ, ਗਊਸ਼ਾਲਾ ਦੇ ਪੈਸੇ ਸੀਗੇ, ਉਹ ਸਾਰੇ ਇੱਥੋਂ ਨਗਦੀ ਵਗੈਰਾ ਲੈ ਕੇ ਇੱਥੋਂ ਚਲੇ ਗਏ।
ਕਿੰਨੇ ਆਲ ਓਵਰ ਕਿੰਨੇ ਦੀ ਚੋਰੀ ਹੋਈ ਹੈ?
ਚੋਰੀ ਨੀਅਰ ਅਬਾਊਟ ਲੱਖ ਰੁਪਏ ਦੇ ਆਸ-ਪਾਸ ਦੀ ਹੋਈ ਹੈ ਜੀ।
ਕੈਮਰੇ ਦਾ ਡੀਆਰ ਵੀ ਨਾਲ ਲੈ ਕੇ ਡੀ
ਡੀਵੀਆਰ ਵਗੈਰਾ ਲੈ ਗਏ, ਵਾਈਫਾਈ ਦਾ ਲੈ ਗਏ ਡੱਬਾ ਤੇ ਕੈਮਰੇ ਵਗੈਰਾ ਤੋੜ ਗਏ ਸਾਰੇ ਇੱਥੋਂ।
ਕਿਤੋਂ ਪਿੱਛੋਂ ਆਏ ਸੀ ਇਹ, ਕਿਸ ਤਰ੍ਹਾਂ?
ਪਿੱਛੋਂ ਛੱਤ ਤੋਂ ਆਏ ਨੇ, ਉੱਪਰ ਗੇਟ ਸੀਗਾ ਆਪਣੇ, ਉਹ ਤੋੜ ਕੇ ਸਾਰਾ ਭੰਨ ਕੇ ਕਟਰ ਵਗੈਰਾ ਕੱਟ ਕੇ ਉਹਦੇ ਨਾਲ ਫੇਰ ਥੱਲੇ ਆਏ ਨੇ ਇਹ।
ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਤੁਹਾਨੂੰ?
ਸ਼ੱਕ ਤਾਂ ਐਵੇਂ ਤਾਂ ਕਿਸੇ ਤੇ ਨਹੀਂ ਹੈਗਾ ਜੀ ਇਹ।
ਪੁਲਿਸ ਚ ਰਾਪਟ ਦਿੱਤੀ?
ਪੁਲਿਸ ਤੇ ਰਪੜ ਦੇ ਆਈ ਜੀ ਸਵੇਰੇ।
ਪਹੁੰਚਿਆ ਨਹੀਂ ਹਜੇ ਤੱਕ ਕੋਈ?
ਹਜੇ ਤੱਕ ਕੋਈ ਪਹੁੰਚਿਆ ਨਹੀਂ ਜੀ।
ਮੌਕਾ ਦੇਖਣ ਕੋਈ ਨਹੀਂ ਆਇਆ?
ਕੋਈ ਨਹੀਂ ਆਇਆ ਜੀ ਹਜੇ ਤੱਕ।
ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਬਸ ਇਨਸਾਫ ਹੀ ਹੈ ਜੀ ਕਿ ਚਲੋ ਆਪਣਾ ਜਿਹੜਾ ਨੁਕਸਾਨ ਹੋਇਆ ਉਹ ਵਾਪਸ ਮਿਲ ਜੇ ਤੇ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਉੱਤੇ ਕੀਤੀ ਜਾਵੇ ਬਸ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ ਤਕਰੀਬਨ?
ਇਹ ਸਾਡੇ ਜਿਵੇਂ ਆਨਲਾਈਨ ਕੈਮਰੇ ਨਹੀਂ, ਸਾਢੇ ਚਾਰ ਵਜੇ ਕੈਮਰੇ ਬੰਦ ਹੋਏ ਨੇ, ਤਾਂ ਨੀਅਰ ਅਬਾਊਟ ਸਾਨੂੰ ਲੱਗਦਾ ਕਿ ਤਿੰਨ ਵਜੇ ਤੋਂ ਚਾਰ ਵਜੇ ਦੇ ਵਿੱਚ ਵਿੱਚ, ਸਾਢੇ ਚਾਰ ਵਜੇ ਦੇ ਵਿੱਚ ਵਿੱਚ ਹੋਇਆ ਇਹ ਕੰਮ।
ਜੀ ਸਰ, ਕੀ ਨਾਮ?
ਸੁਖਵਿੰ ਮੈਂ ਏਸੀ ਸੁਖਵਿੰਦਰ ਸਿੰਘ, ਥਾਣਾ ਸਿਟੀ ਬਰਨਾਲਾ ਚ ਲੱਗਾ ਹੋਇਆ ਹਾਂ।
ਸਰ, ਅੱਜ ਜਿਹੜੀ ਚੋਰੀ ਹੋਈ ਹੈ, ਕਿਵੇਂ ਦੀ ਕਾਰਵਾਈ ਕੀਤੀ ਹੈ?
ਜਿਹੜੀ ਰਾਤ ਹੰਡਿਆਇਆ ਬਾਜ਼ਾਰ ਦੇ ਵਿੱਚ ਲੰਘੀ ਰਾਤ ਨਰੇਸ਼ ਕੁਮਾਰ ਦੀ ਚੂੜੀਆਂ ਦੀ ਦੁਕਾਨ ਤੇ ਜੋ ਚੋਰੀ ਹੋਈ ਹੈ, ਜਿਹਦੇ ਸੰਬੰਧੀ ਅਸੀਂ ਸ਼ਹਿਰ ਦੇ ਵਿੱਚ ਤੇ ਹੰਡਿਆਇਆ ਬਾਜ਼ਾਰ ਵਿੱਚ ਲੰਘੇ ਸੀਸੀ ਸੀਸੀਟੀਵੀ ਖੰਗਾਲ ਰਹੇ ਹਾਂ। ਕੈਮਰਿਆਂ ਨੂੰ ਖੰਗਾਲ ਕੇ ਦੋਸ਼ੀਆਂ ਨੂੰ ਜਲਦੀ ਪਕੜ ਕੇ ਉਹਨਾਂ ਨੂੰ ਕਾਬੂ ਕੀਤਾ ਜਾਊਗਾ, ਗ੍ਰਿਫਤਾਰ ਕਰਕੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਪਰ ਜੋ ਇਹਨਾਂ ਦਾ ਨੁਕਸਾਨ ਦੀ ਭਰਪਾਈ ਦੀ, ਉਹਦੀ ਪੂਰਤੀ ਦੀ ਪੜਤਾਲ ਕਰਕੇ ਜੋ ਨੁਕਸਾਨ ਹੋਇਆ, ਉਹਦੇ ਬਾਰੇ ਵੀ ਡੂੰਘਾਈ ਨਾਲ ਪੜਤਾਲ ਕਰਾਂਗੇ।